ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਇਹ ਨਾ ਆਪਣੀਆਂ ਚੁਗਾਠਾਂ ਤੇ HDhmr ਲੱਗ ਕੇ ਤੇ ਇਹ ਤਿਆਰ ਹੋਣ ਲੱਗ ਪਈਆਂ ਹੁਣ ਪੂਰੀਆਂ। 3 ਇੰਚ ਦੀ ਆਪਾਂ ਮੋਲਡਿੰਗ ਲਾਈ ਹੈ ਤੇ ਬਣਾ ਕੇ ਤੇ 12 mm ਦੀ ਜਿਹੜਾ ਪਦਾਮ ਆ ਉਹ ਸਿੱਧਾ ਆਪਾਂ ਚੁਗਾਠ ਦੇ ਉੱਪਰ 12 mm ਦਾ ਹੀ ਲਾਤਾ ਤੇ ਬੈਕ ਸਾਈਡ ਉਹਦੇ ਗਰੂਵ ਦਿੱਤਾ ਤੇ ਬਹੁਤ ਵਧੀਆ ਜਿਹੜੀ ਇਹਦੀ ਲੁੱਕ ਆ ਰਹੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਤੇ ਇਹ ਨਾ ਆਪਣੇ ਇੱਕ ਛੋਟੇ ਵੀਰ ਸਰਬਜੀਤ ਸਿੰਘ ਹੈ USA ਤੋਂ, ਤੇ ਬੈਕਗਰਾਉਂਡ ਉਹਨਾਂ ਦਾ ਹੁਸ਼ਿਆਰਪੁਰ ਦਾ, ਤੇ ਪਹਿਲਾਂ ਉਹ ਕੰਮ ਇੱਥੇ ਲੱਕੜ ਦਾ ਹੀ ਕਰਦੇ ਰਹੇ ਆ। ਤੇ ਉਹਨਾਂ ਦਾ ਫੋਨ ਆਇਆ, ਉਹ ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਜਦੋਂ ਅਸੀਂ ਕੰਮ ਕਰਦੇ ਸੀ ਉਦੋਂ ਇਹ ਬੋਰਡ ਨਹੀਂ ਹੁੰਦਾ ਸੀ, ਇਹ ਗ੍ਰੀਨ ਜਿਹਾ ਬੋਰਡ ਆ ਜਿਹੜਾ ਇਹ ਬਹੁਤ ਸੋਹਣਾ ਲੱਗਦਾ ਵੀ ਇਹ ਕੀ ਚੀਜ਼ ਹੈ। ਤੇ ਬਾਕੀ ਉਹਨਾਂ ਨੇ ਆਪਾਂ ਨੂੰ ਆਪਣੇ ਘਰ ਮਕਾਨ ਬਾਰੇ, ਚੁਗਾਠਾਂ ਬਾਰੇ ਪੁੱਛਿਆ ਵੀ ਕਿਸ ਤਰ੍ਹਾਂ ਵੀ ਕੀ ਚੱਲ ਰਿਹਾ ਅੱਜ ਕੱਲ੍ਹ। ਤੇ ਇਹ ਚਲੋ ਮੈਂ ਕਿਹਾ ਤੁਹਾਡੇ ਨਾਲ ਵੀ ਇਹ ਗੱਲ ਸਾਂਝੀ ਕਰ ਦਈਏ ਵੀ ਇਹ 10 ਇੰਚੀ ਆਪਾਂ ਚੁਗਾਠਾਂ ਬਣਾਈਆਂ, ਇਸ ਤਰ੍ਹਾਂ ਇਹਦੇ ਵਿੱਚ ਪ੍ਰੋਫਾਈਲ ਲੱਗ ਜਾਣੀ ਹੈ। ਇਹ 19 ਐਮ ਪਲਾਈ ਦੀਆਂ ਬਣਾਈਆਂ ਆਪਾਂ, ਗਰੰਟੀ ਵਾਲੀ ਦੀਆਂ, ਤੇ ਦੋਨੋਂ ਸਾਈਡ ਇਹਦੇ ਮੋਲਡਿੰਗ ਲੱਗੀ ਹੈ, 10 ਇੰਚੀ ਚੁਗਾਠ ਹੈ। ਦੋਨੋਂ ਸਾਈਡ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਬਰਾਬਰ ਕਰਕੇ ਲੱਗੀ ਹੈ ਕੰਧ ਦੇ, ਤੇ ਡੀਕੋ ਵਗੈਰਾ ਹੋ ਕੇ ਇਸ 'ਤੇ 4 ਗੁਣਾ ਇਹਦੀ ਜਿਹੜੀ ਸ਼ਾਈਨਿੰਗ ਆ ਹੋਰ ਆ ਜਾਣੀ ਹੈ। ਤੇ ਗ੍ਰੀਨ ਬੋਰਡ ਬਾਰੇ ਆਪਾਂ ਗੱਲ ਕਰੀਏ ਵੀ ਇਹ ਗ੍ਰੀਨ ਬੋਰਡ ਹੈ, ਇਹ ਬਹੁਤਾ ਵਾਟਰਪਰੂਫ ਨਹੀਂ ਹੁੰਦਾ ਗਾ, ਇਸ ਲਈ ਅਸੀਂ ਇਹਨੂੰ ਆਊਟਡੋਰ ਨਹੀਂ ਲਾਉਂਦੇ, ਸਿਰਫ ਇਨਡੋਰ ਹੀ ਵਰਤਦੇ ਹਾਂ। ਇਹ ਪ੍ਰੋਡਕਟ ਸਲਾਬ ਬਹੁਤ ਫੜਦਾ, ਇਸ ਲਈ ਕੰਪਨੀ ਨੂੰ ਇਹਦਾ ਕੋਈ ਹੱਲ ਕਰਨਾ ਚਾਹੀਦਾ। ਜਾਂ ਤਾਂ ਇਹਦੀ ਜਿਹੜੀ ਸ਼ੀਟ ਹੈ ਦੋਨੋਂ ਸਾਈਡਾਂ ਤੋਂ ਲੈਮੀਨੇਸ਼ਨ ਵਗੈਰਾ ਆਵੇ। ਇਹ ਸਰਦੀਆਂ ਦੇ ਮੌਸਮ ਦੇ ਵਿੱਚ ਇਹਦੀ ਕੰਪਲੇਂਟ ਬਹੁਤ ਆਉਂਦੀ ਹੈ, ਤੇ ਇਸ ਲਈ ਅਸੀਂ ਇਹਨੂੰ ਆਊਟਡੋਰ ਨਹੀਂ ਵਰਤਦੇ। ਪਰ ਸਾਡੇ ਕੋਲੇ ਕੋਈ ਹੋਰ ਚਾਰਾ, ਕੋਈ ਹੱਲ ਨਹੀਂ ਗਾ ਵੀ ਡੀਕੋ ਜਾਂ ਪੇਂਟ ਦੇ ਮਾਮਲੇ ਦੀ ਫਿਨਿਸ਼ਿੰਗ ਲਈ ਅਸੀਂ ਕੁਛ ਬਿਨਾਂ HDhmR ਤੋਂ ਕੁਛ ਹੋਰ ਲਾਈਏ। ਇਸ ਲਈ ਇਸ ਦੇ ਬਾਰੇ ਨਾ ਕੰਪਨੀ ਨੂੰ ਧਿਆਨ ਦੇਣਾ ਚਾਹੀਦਾ ਵੀ ਇਹ ਪ੍ਰੋਡਕਟ ਦੀ ਹੋਰ ਸੇਲ ਲਈ ਵੀ ਇਸ ਨੂੰ ਕਿਸੇ ਤਰੀਕੇ ਨਾਲ ਇਹਨੂੰ ਸੇਫ ਕੀਤਾ ਜਾਵੇ। ਸੋ ਜਿਹੜੀ ਆਪਾਂ ਮੋਲਡਿੰਗ ਲਾਈ ਹੈ, ਇਹ ਆਪਣੇ ਭਰਾਵਾਂ ਨੂੰ ਦੱਸਦੇ ਹਾਂ ਵੀ ਆਪਾਂ ਇਹ ਜਿਹੜੀ ਆਊਟਡੋਰ ਇਸੇ HDhmR ਦੇ ਨਾਲ ਦੀ ਆਪਾਂ ਬਾਹਰਲੀ ਸਾਈਡ 'ਤੇ ਕੈਲ ਦੀ ਲਾਉਣੀ ਹੈ। ਤੇ ਇਹ ਆਪਾਂ 2 ਇੰਚ ਦਾ ਪਹਿਲਾਂ ਇਹਨੂੰ ਟੇਪਰ ਕੀਤਾ ਬਦਾਮੀ ਦਾ ਬਲੇਡ ਬੰਨ੍ਹ ਕੇ। ਇਹ ਬਲੇਡ ਆਪਾਂ ਨਾ ਇੱਕ ਕੋਰਬੈਟ ਆਉਂਦੀ ਹੈ, ਇੱਕ ਆਮ ਬਲੇਡ ਨਹੀਂ ਗਾ ਇਹ। ਇਹ ਬਲੇਡ ਥੋੜ੍ਹਾ ਜਿਹਾ ਕੋਸਟਲੀ ਮਿਲਦਾ, ਤੁਹਾਨੂੰ ਦਿਖਾਉਣੇ ਆ।
ਇਹ ਤੁਸੀਂ ਦੇਖ ਸਕਦੇ ਹੋ, ਇਹ ਬਲੇਟ ਨੂੰ ਨਾ ਆਪਾਂ ਪਦਾਮੀ ਦੇ ਵਿੱਚ ਨਾ ਟੇਪਰ ਬੰਨਿਆ, ਇੱਕ ਹੀ ਬਲੇਟ ਬੱਧਾ ਤੇ ਉਹਦੇ ਨਾਲ ਇਹ ਕੰਮ ਕੀਤਾ। ਤੇ ਇਹ ਬਲੇਟ ਆ ਜਿਹੜਾ ਪਹਿਲਾਂ ਆਪਾਂ ਨੂੰ 250 ਰੁਪਏ ਦਾ ਇੱਕ ਪੀਸ ਮਿਲਿਆ ਸੀ, ਹੁਣ 2 ਇੰਚੀ ਦਾ ਪੀਸ ਆਪਾਂ ਨੂੰ ਇਹ ਲਗਭਗ 100 ਰੁਪਏ ਦਾ ਮਿਲਿਆ। ਇਹ ਔਰਬਿਟ ਹੁੰਦਾ, ਜਿਵੇਂ ਆਪਣੇ ਮਸ਼ੀਨ ਦੇ ਬਲੇਟ ਆਉਂਦੇ ਆ ਬਿੱਟ ਵਾਲੇ, ਉਸੇ ਮੈਟਲ ਵਿੱਚ ਹੀ ਬਣਿਆ ਹੁੰਦਾ। ਉਸ ਤੋਂ ਬਾਅਦ ਜਿਹੜਾ ਸੈਕੰਡ ਸਟੈਪ, ਆਪਾਂ ਗਰੂਵਿੰਗ ਬਿੱਟ ਇਹ ਮਸ਼ੀਨ ਤੇ ਬੰਨ੍ਹ ਕੇ ਉਹਦੇ ਨਾਲ ਇੱਕ ਗਰੂਵ ਦਿੱਤਾ, ਇਹ ਤੁਸੀਂ ਦੇਖ ਸਕਦੇ ਹੋ। ਇਹੀ ਡਿਜ਼ਾਈਨ HDhmr ਤੇ ਹੈ ਤੇ ਇਹੀ ਲੱਕੜ ਤੇ। ਲੱਕੜ ਤੇ ਤੁਹਾਡਾ ਤੁਹਾਨੂੰ ਦਿਖਦਾ ਘੱਟ ਹੈ। ਇਹ ਗਰੂਵਿੰਗ ਬਿੱਟ ਆਪਾਂ ਨਾ, ਇਹ ਬਿੱਟ 2 ਸੂਤ ਦੀ ਆਉਂਦੀ ਹੈ, ਕਟਰ ਤੇ ਵੱਜ ਜਾਂਦੀ ਹੈ, ਪਰ ਆਪਾਂ ਇਹਨੂੰ ਮਸ਼ੀਨ ਤੇ ਬੰਨ੍ਹ ਕੇ 2 ਸੂਤ, 3 ਸੂਤ, ਅੱਧਾ ਇੰਚ ਸਾਰੇ ਸਾਈਜ਼ ਇਹਦੇ ਮਿਲ ਜਾਂਦੇ ਆ। ਪਿੱਛੇ ਵੀ ਆਪਾਂ ਵੀਡੀਓ ਪਾਈ ਸੀ। ਇਹਨੂੰ ਆਪਾਂ ਨਾ ਹੁਣ ਸਿੱਧਾ ਮਸ਼ੀਨ ਤੇ ਬੱਧਾ ਤੇ ਇੱਕ ਕਟਰ ਦੇ ਆਪਣੇ ਸਾਣ ਆਉਂਦੀ ਹੈ ਬਲੇਡ ਤਿੱਖੇ ਕਰਨ ਵਾਲੀ, ਉਹਦੇ ਨਾਲ ਇਹ ਕਾਵਲਾ ਜਿਹਾ ਮਿਲਦਾ ਇੱਕ 6 ਸੂਤ ਦਾ, ਉਹਦੇ ਵਿੱਚ ਇਹ ਵੱਜ ਜਾਂਦਾ। ਸੋ ਇਹਦੇ ਨਾਲ ਕੰਮ ਜਿਹੜਾ ਬਹੁਤ ਮਤਲਬ ਸਫਾਈ ਨਾਲ ਹੁੰਦਾ। ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਣਾ ਜੀ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।